ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ। ਇਸ ਸ਼ਾਰਟ ਵੀਡੀਓ ਦੇ ਵਿੱਚ ਇੱਕ ਤੋਕੜ ਗੱਬਣ ਦਿਖਾਵਾਂਗੇ, ਇੱਕ ਜਰਸੀ ਤੁਹਾਨੂੰ ਸੱਜਰ ਤਾਜੀ ਵਿਖਾਵਾਂਗੇ ਸੂਈ।
ਇਹ ਬਰੰਟ ਕਰ ਲਾ, ਗੱਡੀ ਲੰਘ ਲੈਂਦੀ ਹੌਲੀ ਹੌਲੀ। ਇੱਧਰ ਉੱਤੇ ਕਰਾ।
ਇਹ 7 ਮਹੀਨਿਆਂ ਦੀ ਚਿੱਟੀ ਜਿਹੜੀ ਦੋਸਤੋ ਗੱਬਣ, 4 ਕਿਲੋ ਦੁੱਧ ਆਗਾ, ਦੂਜੇ ਸੂਏ ਲਈ ਗੱਬਣ ਮੰਨ ਲਿਓ ਜੇ। ਇੱਕ ਇੱਧਰ ਸੱਜਰ ਵਹਿੜ ਤੁਹਾਨੂੰ ਦਿਖਾਉਣੇ ਆ, ਇਹ ਪਹਿਲਾ ਸੂਆ ਮੰਨ ਲਿਓ ਭਾਵੇਂ ਦੂਜਾ ਮੰਨ ਲਿਓ, ਕਿਉਂਕਿ ਹਜੇ ਛੇਕ ਦੇ ਮਾੜੇ ਮਾੜੇ ਦੰਦ ਨੇ ਪੁੱਟੇ ਆ ਤੇ ਚੱਕਣੇ ਸ਼ੁਰੂ ਕੀਤੇ ਆ। ਤੇ ਦੁੱਧ 12 ਕਿਲੋ ਇਹ ਜਰਸੀ ਵਹਿੜ ਥੱਲੇ ਆ, ਕਾਲੇ ਰੰਗ ਥੱਲੇ। ਜਿਹੜੀ ਆ ਬਿਲਕੁਲ ਗੋਰੇ ਰੰਗ ਦੇ ਵਿੱਚ ਆ, 4 ਕਿਲੋ ਦੁੱਧ, 7 ਮਹੀਨਿਆਂ ਦੀ ਇਹ ਗੱਭਣ ਆ ਕਰਮਾਂ ਵਾਲੀ। ਬਾਕੀ ਥੋੜਾ ਜਿਹਾ ਆਪਾਂ ਤੁਹਾਨੂੰ ਤੋਰ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਇੱਕ ਵਾਰੀ ਬਿੰਦੇ ਆ ਤੋਰ ਲਾ, ਬਿੰਦੇ ਹਾਂ ਤੋਰ ਦੇ, ਤੋਰ ਦੇ, ਹਾਂ ਤੋਰ ਦੇ ਵੀਰੇ ਇੱਕ ਵਾਰੀ, ਪਰੋਂ ਲੰਮੀ ਤੋਰ ਦੇ।
ਕੱਲੀ ਤੋਰ, ਕੱਲੀ ਤੋਰ ਦੇ।
ਆਹ ਦੇਖੋ ਜੀ, ਲਓ ਜੀ, ਇਹਦੇ ਥੱਲੇ 12 ਕਿਲੋ ਦੁੱਧ ਜਰਸੀ ਨਸਲ ਬਰੀਡ ਦੇ ਵਿੱਚ ਆ। ਬਾਕੀ ਮੇਲ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ, ਠੀਕ ਆ ਜੀ। ਲਓ ਜੀ, ਥਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਲੱਗਾ। ਡਿਮਾਂਡ ਦੀ 50 ਕਰਾ ਲਓ ਦੋਸਤੋ, 47,000 ਰੁਪਏ ਮਿਲੂਗੀ ਮੇਰੇ ਭਰਾਵਾਂ ਨੂੰ। ਬਾਕੀ ਮਾਣ ਤਾਨ ਹੋਰ ਵੀ ਹੋ ਜਾਊਗਾ, ਮੌਕੇ ਤੇ ਕਰ ਲਿਓ ਸੰਪਰਕ। 12 ਕਿਲੋ ਦੁੱਧ, 12 13 ਕਿਲੋ, ਠੀਕ ਆ ਜੀ। ਮਗਰ ਇਹਦੇ ਵੱਛੀ ਫੀਮੇਲ ਕਾਫ। ਮੋੜ ਲਿਆ ਬਾਈ ਕੰਦੇ, ਮੋੜ ਲਿਆ ਵੀਰੇ। ਆਹ ਦੇਖੋ ਜੀ, ਹਾਂ ਨਾ ਜਿਹੜੀ ਦੋਸਤੋ 47,000 ਦੀ ਮੇਰੇ ਭਰਾਵਾਂ ਨੂੰ ਮਿਲਣੀ ਆ, ਤੇ ਕਰ ਲਿਓ ਸੰਪਰਕ।